ਬਠਿੰਡਾ ਦੀ ਇਸ 8 ਸਾਲਾ ਧੀ ਇਬਾਦਤ ਕੌਰ ਨੇ ਬਣਾਇਆ ਨਵਾਂ ਰਿਕਾਰਡ। ਅੰਗਰੇਜ਼ੀ ਦੇ 100 ਸ਼ਬਦਾਂ ਨੂੰ ਸੰਖੇਪ ਅਤੇ ਪੂਰੇ ਰੂਪ ਵਿੱਚ 1 ਮਿੰਟ 56 ਸੈਕਿੰਡ ਵਿੱਚ ਬਣਾਇਆ ਨਵਾਂ ਰਿਕਾਰਡ। ਘਰ ਵਿੱਚ ਖੁਸ਼ੀ ਦਾ ਮਾਹੌਲ ਅਤੇ ਕਰਾ ਰਹੇ ਨੇ ਬੱਚੀ ਦਾ ਮੂੰਹ ਮਿੱਠਾ। ਇਹ ਇਕੱਲਾ ਬਠਿੰਡਾ ਹੀ ਨਹੀਂ, ਪੂਰੇ ਪੰਜਾਬ ਕੀ ਇੰਡੀਆ ਦਾ ਨਾਮ ਇਸ ਨੇ ਕੀਤਾ ਰੋਸ਼ਨ। ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਬਠਿੰਡਾ ਦੀ 8 ਸਾਲਾ ਇਬਾਦਤ ਕੌਰ ਨੇ ਨਵਾਂ ਰਿਕਾਰਡ ਬਣਾ ਦਿੱਤਾ ਹੈ। ਅੱਖਾਂ ਤੇ ਪੱਟੀ ਬੰਨ੍ਹ ਕੇ ਅੰਗਰੇਜ਼ੀ ਦੇ 100 ਸ਼ਬਦਾਂ ਨੂੰ ਸੰਖੇਪ ਅਤੇ ਪੂਰੇ ਰੂਪ ਵਿੱਚ 1 ਮਿੰਟ 56 ਸੈਕਿੰਡ ਵਿੱਚ ਇਸ ਨੇ ਜਿਹੜਾ ਹੈ ਇਹ ਸ਼ਬਦ ਬੋਲ ਕੇ ਆਪਣਾ ਇੱਕ ਨਵਾਂ ਰਿਕਾਰਡ ਹੈ ਜਿਹੜਾ ਉਹ ਕਾਇਮ ਕੀਤਾ ਹੈ। ਦੱਸ ਦਈਏ ਕਿ ਇਹ ਰਿਕਾਰਡ ਪਹਿਲਾਂ 2 ਮਿੰਟ ਅਤੇ 15 ਸੈਕਿੰਡ ਦਾ ਸੀ। ਹੁਣ ਇਸ ਨੇ ਉਸ ਨੂੰ ਕਰੈਕ ਕਰਕੇ 1 ਮਿੰਟ 56 ਸੈਕਿੰਡ ਦੇ ਵਿੱਚ ਇਸ ਨੂੰ ਜਿਹੜਾ ਸੁਣਾ ਦਿੱਤਾ ਹੈ ਅਤੇ ਇਹ ਹੁਣ IAS ਬਣਨਾ ਚਾਹੁੰਦੀ ਹੈ, DC ਬਣਨਾ ਚਾਹੁੰਦੀ ਹੈ। ਇਸ ਦੇ ਮੈਡਲ ਮਿਲਣ ਤੇ ਪੂਰੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ। ਇਹ ਪ੍ਰੇਰਨਾ ਜਿੱਥੇ ਉਸ ਨੂੰ ਉਸਦੀ ਮਾਂ, ਉਸਦੇ ਟੀਚਰ ਅਤੇ ਹੋਰ ਪਰਿਵਾਰ ਤੋਂ ਮਿਲੀ ਹੈ, ਉੱਥੇ ਉਸਦੇ ਮਾਮਾ ਜੋ ਖੇਤੀਬਾੜੀ ਵਿਭਾਗ ਦੇ ਵਿੱਚ ਡਾਕਟਰ ਹਨ, ਉਹ ਵੀ ਇਸ ਵੇਲੇ PCS ਦੀ ਤਿਆਰੀ ਕਰ ਰਹੇ ਹਨ ਤੇ ਇਹ ਪ੍ਰੇਰਨਾ ਇਹ ਉਸ ਨੂੰ ਉਸ ਤੋਂ ਮਿਲੀ ਹੈ। ਇਹ ਹੁਣ ਜੋ ਇਸ ਨੇ ਇੰਡੀਆ ਬੁੱਕ ਆਫ ਰਿਕਾਰਡ 2025 ਦੇ ਵਿੱਚ ਆਪਣਾ ਨਾਮ ਲਿਖਾਇਆ ਹੈ, ਉਸ ਦੇ ਵਿੱਚ ਉਸਦੇ ਮਾਮਾ ਅਤੇ ਉਹਦੀ ਮਾਂ ਦੀ ਪੂਰੀ ਜਿਹੜੀ ਹੈ ਆਪਣਾ ਸਪੋਰਟ ਹੈ, ਉੱਥੇ ਨਾਲ ਨਾਲ ਉਹਦੇ ਸਕੂਲ ਦੇ ਸਟਾਫ ਵੀ, ਆਪਣਾ ਸਟਾਫ ਦੀ ਵੀ ਪੂਰੀ ਸਪੋਰਟ ਹੈ, ਜਿਸ ਨੂੰ ਲੈ ਕੇ ਅੱਜ ਘਰ ਦੇ ਅੰਦਰ ਖੁਸ਼ੀ ਦਾ ਪੂਰਾ ਮਾਹੌਲ ਹੈ। ਇਸ ਨੇ ਜਿੱਥੇ ਨਾਲ ਨਾਲ ਉਸਦੀ ਨਾਲ ਆਪਣਾ ਪੇਂਟਿੰਗ ਦਾ ਬੜਾ ਸ਼ੌਂਕ ਹੈ ਅਤੇ ਹੋਰ ਉਸਦੇ ਜਿਹੜੇ ਸ਼ੌਂਕ ਨੇ, ਇਹ ਖੇਡਾਂ ਦੇ ਵਿੱਚ ਵੀ ਕਾਫੀ ਆਪਣਾ ਇਹ ਜਿਹੜੀ ਬੱਚੀ ਹੈ ਮੱਲਾਂ ਮਾਰ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਬਾਦਤ ਕੌਰ ਦੀਆਂ ਸਾਰੀਆਂ ਤਸਵੀਰਾਂ ਆਪਣੀ ਮਾਂ ਦੇ ਨਾਲ, ਜਿਸ ਨੇ ਇੰਡੀਆ ਬੁੱਕ ਆਫ ਰਿਕਾਰਡ 2025 ਦੇ ਵਿੱਚ ਨਵਾਂ ਰਿਕਾਰਡ ਕਾਇਮ ਕੀਤਾ ਹੈ। ਜੋ ਰਿਕਾਰਡ ਇਸ ਤੋਂ ਪਹਿਲਾਂ 100 ਸ਼ਬਦ ਜਿਹੜੇ ਨੇ ਉਹ ਇਸ ਨੇ ਜਿਹੜੇ ਨੇ ਆਪਣਾ ਸੰਖੇਪ ਰੂਪ ਦੇ ਨਾਲ ਨਾਲ ਜਿਹੜੇ ਪੂਰੇ ਸ਼ਬਦ ਬੋਲ ਕੇ ਇਸ ਨੇ ਇੱਕ ਨਵਾਂ ਰਿਕਾਰਡ ਜਿਹੜਾ ਉਹ ਕਾਇਮ ਕੀਤਾ ਹੈ। ਇਹ ਰਿਕਾਰਡ ਇਸ ਤੋਂ ਪਹਿਲਾਂ ਜਿਹੜਾ ਸੀ ਇਹ 2 ਮਿੰਟ ਤੇ 15 ਸੈਕਿੰਡ ਦਾ ਸੀ। ਹੁਣ ਇਸ ਨੇ ਇਹ ਰਿਕਾਰਡ ਉਸ ਨੂੰ ਕਰੈਕ ਕਰਕੇ 1 ਮਿੰਟ 56 ਸੈਕਿੰਡ ਦੇ ਵਿੱਚ ਇਹ ਜਿਹੜਾ ਪੂਰਾ ਕੀਤਾ ਹੈ ਤੇ ਹੁਣ ਇਸ ਨੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਜਿਹੜਾ ਹੈ 2025 ਦੇ ਵਿੱਚ ਆਪਣਾ ਨਾਮ ਜਿਹੜਾ ਉਹ ਲਿਖਵਾ ਦਿੱਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੀ ਹੈ ਇਸ ਬੱਚੇ ਦੀ ਮਾਤਾ ਅਤੇ ਇਸਦੇ ਮਾਮਾ।
ਗੁੱਡ ਨੇਮ ਤੁਹਾਡਾ?
ਮੇਰਾ ਨਾਮ ਅਰਸ਼ਵੀ ਸਿੱਧੂ ਹੈ ਜੀ।
ਕਿਸ ਤਰ੍ਹਾਂ ਦਾ ਬੇਟੀ ਨੇ ਜਿਹੜਾ ਰਿਕਾਰਡ ਬਣਾਇਆ ਹੈਗਾ, ਕੀ ਕਹੋਗੇ ਇਸ ਰਿਕਾਰਡ ਦਾ ਲੈ ਕੇ?
ਮੇਰੇ ਬੱਚੇ ਨੇ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਜੀ। ਪਹਿਲਾਂ ਇਹ ਰਿਕਾਰਡ 2 ਮਿੰਟ 15 ਸੈਕਿੰਡ ਦਾ ਇੱਕ ਬੇਟੇ ਵੱਲੋਂ ਬਣਾਇਆ ਗਿਆ ਸੀ। ਮੇਰੀ ਬੱਚੀ ਨੇ ਇਹ ਰਿਕਾਰਡ 1 ਮਿੰਟ 56 ਸੈਕਿੰਡ ਦੇ ਵਿੱਚ ਬਣਾ ਕੇ ਉਹ ਬੱਚੇ ਦੇ ਰਿਕਾਰਡ ਨੂੰ ਕਰੈਕ ਕੀਤਾ। ਉਸ ਬੱਚੇ ਦੀ ਉਮਰ 12 ਸਾਲ ਸੀ। ਮੇਰੀ ਬੇਟੀ ਦੀ ਉਮਰ ਹੈ ਜੋ 8 ਸਾਲ ਹੈ।
ਕਿਸ ਤਰ੍ਹਾਂ ਤਿਆਰੀ ਕਰਵਾ ਰਹੇ ਹੋ ਜੀ? ਕੌਣ ਕੌਣ ਸਪੋਰਟ ਕਰ ਰਿਹਾ ਔਰ ਕਿਵੇਂ ਮਨ ਚ ਆਇਆ ਕਿ ਕੁਝ ਵੱਖਰਾ ਕੀਤਾ ਜਾਵੇ?
ਮੇਰਾ ਸ਼ੁਰੂ ਤੋਂ ਹੀ ਖਾਬ ਸੀ ਵੀ ਮੇਰਾ ਬੱਚਾ ਥੋੜਾ ਕੁਝ ਐਕਸਟਰਾ ਕਰੇ ਸਟੱਡੀ ਦੇ ਨਾਲ ਨਾਲ ਜੀ, ਉਹਦੇ ਨਾਲ ਬੱਚੇ ਨੂੰ ਥੋੜੀ ਨੌਲੇਜ ਵੀ ਹੁੰਦੀ ਹੈ ਜੀ। ਤਾਂ ਮੈਂ ਇਹ ਅਬੈਕਸ ਦੀ ਕਲਾਸਿਸ ਅਟੈਂਡ ਕਰਦੀ ਹਾਂ ਸ਼ਾਰਪ ਬ੍ਰੇਨ ਐਜੂਕੇਸ਼ਨ ਤੋਂ। ਮੈਂ ਉਹਨਾਂ ਦੇ ਓਨਰ ਰਾਜੀਵ ਗੋਇਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਵੀ ਆਪਾਂ ਬੱਚੇ ਨੂੰ ਐਬਰੀਵੇਸ਼ਨਸ ਤੇ ਕਰਾਉਂਦੇ ਆ, ਇੱਕ ਤਾਂ ਬੱਚੇ ਨੂੰ ਨੌਲੇਜ ਆਵੇਗੀ, ਸੈਕੰਡਲੀ ਇਹਦੇ ਸਟੱਡੀ ਰਿਲੇਟਡ ਆ। ਤਾਂ ਉਹਨਾਂ ਨੇ ਤੇ ਉਹਨਾਂ ਦੇ ਮੈਮ ਨੀਲਮ ਗਰਗ ਨੇ ਮੇਰੀ ਬੜੀ ਸਪੋਰਟ ਕੀਤੀ। ਉਹ ਅਬੈਕਸ ਦੀ ਕਲਾਸਿਸ ਤੋਂ ਐਕਸਟਰਾ ਵੀ ਇਸ ਬੱਚੇ ਵੱਲ ਮਤਲਬ ਧਿਆਨ ਦਿੰਦੇ ਸੀ। ਸੈਕੰਡਲੀ ਮਤਲਬ ਮੇਰੇ ਬ੍ਰਦਰ ਨੇ, ਉਹ PCS ਦੀ ਤਿਆਰੀ ਕਰ ਰਹੇ ਨੇ ਹੁਣ, ਉਹ ਖੇਤੀਬਾੜੀ ਅਫਸਰ ਬਠਿੰਡਾ ਡਾਕਟਰ ਸਮਾਨਪ੍ਰੀਤ ਸਿੰਘ ਸਿੱਧੂ, ਉਹਨਾਂ ਨੇ ਵੀ ਮੇਰੀ ਇਸ ਕੰਮ ਦੇ ਵਿੱਚ ਬੜੀ ਹੈਲਪ ਕੀਤੀ। ਮੈਂ ਉਹਨਾਂ ਤੋਂ ਸੁਜੈਸਟ ਮੰਗਿਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਹਾਂ, ਬੱਚੇ ਨੂੰ ਐਬਰੀਵੇਸ਼ਨਸ ਦੇ ਉੱਤੇ ਮਤਲਬ ਆਪਾਂ ਇੱਕ ਰਿਕਾਰਡ ਬਣਵਾ ਸਕਦੇ ਹਾਂ, ਜਿਹਦੇ ਨਾਲ ਬੱਚੇ ਨੂੰ ਨੌਲੇਜ ਵੀ ਆਏਗੀ ਤੇ ਮਤਲਬ ਇਸ ਦੇ ਉੱਤੇ ਹਜੇ ਛੋਟੀ ਉਮਰ ਦੇ ਵਿੱਚ ਮਤਲਬ ਕਿਸੇ ਬੱਚੇ ਨੇ ਰਿਕਾਰਡ ਨਹੀਂ ਬਣਾਇਆ।
ਕਿ ਹੌਬੀਜ਼ ਕੀ ਹੈ ਬੱਚੇ ਦੀ, ਕਿਸ ਲਾਈਨ ਦੇ ਵਿੱਚ ਬਾਰੇ ਸੋਚ ਰਹੇ ਹੋ ਕਿ ਅੱਗੇ ਜਾਏਗਾ ਇਹ?
ਮੇਰੀ ਗੁੜੀਆ ਬੜੇ ਸ਼ਾਂਤ ਜਿਹੇ ਨੇਚਰ ਦੀ ਹੈ ਜੀ। ਉਹ ਮਤਲਬ ਪੇਂਟਿੰਗ ਕਰਦੀ ਆ, ਬੜੀਆਂ ਡੀਪਲੀ ਪੇਂਟਿੰਗ ਕਰਦੀ ਆ। ਤੇ ਸਵੇਰੇ ਉਹ ਗਰਾਊਂਡ ਜਾਂਦੀ ਆ ਸਵੇਰੇ ਡੇਲੀ, ਤੇ ਉਹ ਹਾਕੀ ਦੀ ਪਲੇਅਰ ਆ ਤੇ ਉਹ ਇੱਕ ਵਾਰ ਸੈਂਟਰ ਜ਼ੋਨ ਸਕੇਟਿੰਗ ਖੇਡ ਕੇ ਆਈ ਆ ਅੰਬਾਲਾ ਵਿਖੇ।
ਗੁੱਡ ਨੇਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸਮਾਨਪ੍ਰੀਤ ਸਿੰਘ ਸਿੱਧੂ, ਮੈਂ ਏਡੀਓ ਬਠਿੰਡਾ। ਸਭ ਤੋਂ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਕਰਦੇ ਹਾਂ ਜੀ। ਅੱਜ ਇਸ ਬੱਚੇ ਦੀ ਤੁਸੀਂ ਇੰਟਰਵਿਊ ਲੈਣ ਆਏ ਹੋ। ਸੋ ਮੇਰੀ ਭਾਣਜੀ ਨੇ ਰਿਕਾਰਡ ਬਣਾਇਆ ਹੈਗਾ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ। ਸਭ ਤੋਂ ਤੇਜ਼ ਇਹਨੇ 100 ਸ਼ਬਦ ਅੰਗਰੇਜ਼ੀ ਦੇ ਬੋਲੇ ਨੇ, ਫਾਸਟੈਸਟ 100 ਐਬਰੀਵੇਸ਼ਨਸ ਦਾ ਰਿਕਾਰਡ ਬਣਾਇਆ ਹੈਗਾ 1 ਮਿੰਟ 56 ਸਕਿੰਟ ਦੇ ਵਿੱਚ। ਤੇ ਸਾਨੂੰ ਸਾਡੀ ਧੀ ਤੇ ਮਾਣ ਆ, ਇਹਨੇ ਬਠਿੰਡੇ ਜ਼ਿਲ੍ਹੇ ਦੇ ਨਾਲ ਨਾਲ ਜਿਹੜਾ ਹੈਗਾ ਸਾਡਾ ਵੀ ਸਾਰੇ ਪਰਿਵਾਰ ਦਾ ਨਾਂ ਰੌਸ਼ਨ ਕੀਤਾ। ਤੇ ਅੱਗੇ ਵੀ ਜਿਹੜਾ ਹੈਗਾ ਪੜ੍ਹਾਈ ਦੇ ਨਾਲ ਨਾਲ ਇਹਨੂੰ ਬੜਾ ਸ਼ੌਕ ਹੈ ਇਹੋ ਜਿਹੀਆਂ ਐਕਟੀਵਿਟੀਜ਼ ਕਰਨ ਦਾ। ਪਿਛਲੇ ਸਾਲ ਵੀ ਕੋਈ 31 ਦੇਸ਼ਾਂ ਦਾ ਜਿਹੜਾ ਮੁਕਾਬਲਾ ਹੋਇਆ ਸੀ, ਉਹਦੇ ਵਿੱਚ ਇਹ ਸੈਕਿੰਡ ਰਹੀ ਸੀਗੀ। ਸੋ ਇਸ ਵਾਰ ਜਿਹੜਾ ਹੈਗਾ ਇਹਨੇ ਇਹ ਰਿਕਾਰਡ ਬਣਾਇਆ। ਸੋ ਆਪਦੀ ਪੜ੍ਹਾਈ ਦੇ ਨਾਲ ਨਾਲ ਇਹ ਜਿਹੜਾ ਹੈਗਾ ਹਰ ਰੋਜ਼ 2-3 ਘੰਟੇ ਇਹ ਕੰਮਾਂ ਨੂੰ ਦਿੰਦੀ ਆ। ਨਾਲ ਬਾਕੀ ਇਹ ਜਿਹੜਾ ਹੈਗਾ ਵੱਡੀ ਹੋ ਕੇ ਗ੍ਰੈਜੂਏਸ਼ਨ ਕਰਕੇ ਜਿਹੜੀ ਹੈਗੀ ਆ ਸਿਵਲ ਸੇਵਾ ਦੀ ਪ੍ਰੀਖਿਆ ਦੇਣਾ ਚਾਹੁੰਦੀ ਆ, ਕੋਈ ਅਫਸਰ ਬਣਨਾ ਚਾਹੁੰਦੀ ਆ।
ਕਿਸ ਤਰ੍ਹਾਂ ਅਪਲਾਈ ਕੀਤਾ ਜਾਂਦਾ ਅਵਾਰਡ ਇਹ ਔਰ ਕਿਵੇਂ ਟੈਸਟ ਹੋਇਆ ਸੀ?
ਇਹ ਟੈਸਟ ਹਾਂਜੀ, ਇਹ ਆਨਲਾਈਨ ਟੈਸਟ ਹੋਇਆ ਸੀ ਬਾਈ ਜੀ।
ਪਹਿਲਾ ਰਿਕਾਰਡ ਕੀ ਸੀਗਾ?
ਤੇ ਉਹਨਾਂ ਨੇ ਜਿਹੜਾ ਹੈਗਾ ਇਹਦੇ ਅੱਖਾਂ ਬੰਨ੍ਹ ਕੇ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਵੀ ਇਹ ਸ਼ਬਦ ਬੋਲਣੇ ਆ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਅੱਗੇ ਕੋਈ ਸਕਰੀਨ ਨਾ ਚੱਲਦੀ ਹੋਵੇ ਜਾਂ ਬੱਚਾ ਕਿਤੋਂ ਪੜ੍ਹ ਨਾ ਰਿਹਾ ਹੋਵੇ, ਕਿਉਂਕਿ ਇਹ ਸ਼ਬਦ ਮੂੰਹ ਜ਼ਬਾਨੀ ਬੋਲਣੇ ਸੀਗੇ। ਤੇ ਮੂੰਹ ਜ਼ਬਾਨੀ ਜਿਹੜਾ ਹੈਗਾ ਉਹਨਾਂ ਨੇ ਆਨਲਾਈਨ ਇਹ ਬੁਲਵਾ ਕੇ ਦੇਖਿਆ। ਸੋ 1 ਮਿੰਟ 56 ਸਕਿੰਟ ਦੇ ਵਿੱਚ ਇਹਨੇ ਉਹ 100 ਸ਼ਬਦ ਬੋਲੇ ਆ। ਤੇ ਇਸ ਤਰ੍ਹਾਂ ਜਿਹੜਾ ਹੈਗਾ ਇਹ ਪਿਛਲਾ ਜਿਹੜਾ ਰਿਕਾਰਡ ਸੀ ਉਹ 2 ਮਿੰਟ 15 ਸਕਿੰਟ ਦਾ ਸੀ। ਉਹ ਬੱਚਾ ਜਿਹੜਾ 12 ਸਾਲ ਦਾ ਸੀ। ਇਹ ਆਪਣੀ ਧੀ ਜਿਹੜੀ 8 ਸਾਲ ਦੀ ਆ, ਇਹਨੇ 1 ਮਿੰਟ 56 ਸਕਿੰਟ ਦੇ ਵਿੱਚ ਉਹ ਰਿਕਾਰਡ ਆ ਜਿਹੜਾ ਉਹ ਤੋੜਿਆ।
ਅੱਗੇ ਡ੍ਰੀਮ ਕੀ ਹੈ ਬੱਚੇ ਦਾ, ਕੀ ਬਣਨਾ ਚਾਹੁੰਦੇ?
ਹਾਂਜੀ, ਇਹ ਵੱਡੀ ਹੋ ਕੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਸਿਵਲ ਸੇਵਾ ਪ੍ਰੀਖਿਆ ਦੇਣਾ ਚਾਹੁੰਦੀ ਆ, IAS ਬਣਨਾ ਚਾਹੁੰਦੀ ਆ।